ਦੌਲਤ ਤੇ ਸ਼ੋਹਰਤ ਦੇ ਨਾਲ ਰੂਹ ਨੂੰ ਸਕੂਨ ਨਹੀਂ ਮਿਲਦਾ, ਜਿੰਨਾ ਸਕੂਨ ਇਹਨਾਂ ਹਾਸਿਆਂ ਨੂੰ ਵੇਖ ਕੇ ਮਿਲਦਾ ਹੈ। ਤੇ ਹਾਸੇ ਤਾਂ ਪਣਪਣਗੇ ਸਾਡੇ ਚਿਹਰਿਆਂ ਦੇ ਉੱਤੇ, ਜੇਕਰ ਸਾਡੀ ਸਿਹਤ ਦੇ ਨਾਲ ਨਾਲ ਸਾਡੀ ਦਿਮਾਗ ਵੀ ਜਿਹੜੇ ਤੰਦਰੁਸਤ ਹੋਣਗੇ। ਤੇ ਇਸ ਤੰਦਰੁਸਤੀ ਦੇ ਲਈ ਸਾਨੂੰ ਪੰਜਾਬੀ ਦੇ ਨਾਲ ਜੁੜਨਾ ਪੈਣਾ ਹੈ, ਕਿਉਂਕਿ ਜਦੋਂ ਅਸੀਂ ਮਾਂ ਬੋਲੀ ਦੇ ਨਾਲ ਜੁੜਾਂਗੇ ਤਾਂ ਬਾਕੀ ਦੇ ਗੁਣ ਆਪ ਮੁਹਾਰੇ ਸਾਡੇ ਅੰਦਰ ਆ ਜਾਣੇ ਨੇ। ਤੇ ਇਸੇ ਤਰ੍ਹਾਂ ਪੰਜਾਬੀ ਨਾਲ ਜੋੜਨ ਲਈ ਜਿਹੜਾ ਕਵਿਤਾਵਾਂ ਦਾ ਸਿਲਸਿਲਾ ਅਸੀਂ ਜਾਰੀ ਕੀਤਾ ਹੈ, ਸ਼ੁਰੂ ਕੀਤਾ ਹੈ, ਤੇ ਆਓ ਇਸ ਰੰਗ ਦੇ ਵਿੱਚ ਹੋਰ ਰੰਗੇ ਜਾਈਏ ਤੇ ਕਵਿਤਾਵਾਂ ਦੇ ਰੰਗ ਨੂੰ ਮਾਣੀਏ।
ਮੇਰਾ ਨਾਮ ਰੂਹੀ ਹੈ। ਮੈਂ ਸਰਕਾਰੀ ਐਲੀਮੈਂਟਰੀ ਸਕੂਲ ਸੰਗੂ ਤਰਾਏ ਤੀਜੀ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਖਾਸ ਹੈ ਰੁਤਬਾ, ਖਾਸ ਹੈ ਸ਼ਾਨ, ਨਵੀਆਂ ਕਲਮਾਂ ਨਵੀਂ ਉਡਾਨ, ਨਵੀਆਂ ਕਲਮਾਂ ਨਵੀਂ ਉਡਾਨ। ਸਾਹਿਤ ਸਿਰਜਣਾ ਜਿਸ ਦੇ ਅੰਦਰ, ਰਿੜਕਦੇ ਨੇ ਸਾਰੇ ਸਮੰਦਰ। ਹੀਰੇ ਮੋਤੀ ਰਤਨ ਨੇ ਕੱਢਣੇ, ਹੀਰੇ ਮੋਤੀ ਰਤਨ ਨੇ ਕੱਢਣੇ, ਚੁਣ ਲੈਣੇ ਨੇ ਪਛਾਨ ਪਛਾਨ। ਨਵੀਆਂ ਕਲਮਾਂ ਨਵੀਂ ਉਡਾਨ, ਨਵੀਆਂ ਕਲਮਾਂ ਨਵੀਂ ਉਡਾਨ। ਛੱਡ ਕੇ ਆਪਣੇ ਸ਼ਾਹੀ ਠਾਠ, ਬੀੜਾ ਚੁੱਕਿਆ ਸੁੱਖੀ ਬਾਠ। ਮਾਂ ਬੋਲੀ ਨਾਲ ਜੋੜ ਕੇ ਰੱਖਣੀ, ਮਾਂ ਬੋਲੀ ਨਾਲ ਜੋੜ ਕੇ ਰੱਖਣੀ, ਮੋਝੀ ਅਸੀਂ ਆਪਣੀ ਸੰਤਾਨ। ਨਵੀਆਂ ਕਲਮਾਂ ਨਵੀਂ ਉਡਾਨ, ਨਵੀਆਂ ਕਲਮਾਂ ਨਵੀਂ ਉਡਾਨ, ਨਵੀਆਂ ਕਲਮਾਂ ਨਵੀਂ ਉਡਾਨ। ਧੰਨਵਾਦ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਸਹਿਜ ਕੌਰ, ਨੌਵੀਂ ਜਮਾਤ ਦੀ ਵਿਦਿਆਰਥਣ, ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਬਾਬੇ ਨਾਨਕ ਦੀ ਧਰਤੀ ਨੂੰ ਨਰਕ ਬਣਾ ਦਿੱਤਾ, ਦੇਸ਼ ਦਾ ਪਹਿਲਾ ਸੂਬਾ ਉੜਤਾ ਪੰਜਾਬ ਬਣਾ ਦਿੱਤਾ, ਸਾਰਾ ਪੰਜਾਬ ਨਸ਼ੇ ਤੇ ਲਾ ਦਿੱਤਾ, ਨਵਾਂ ਨਸ਼ਾ ਜਵਾਨੀ ਦੇ ਹੱਡੀ ਰਚਾ ਦਿੱਤਾ, ਬਾਬੇ ਨਾਨਕ ਦੀ ਧਰਤੀ ਨੂੰ ਨਰਕ ਬਣਾ ਦਿੱਤਾ। ਰੋਜ਼ ਨਵੇਂ-ਨਵੇਂ ਪਾਬਲੋ ਉੱਠਦੇ ਨੇ, ਆਪਦੀ ਆਤਮਾ ਨੂੰ ਮਾਰ ਸੁੱਟਦੇ ਨੇ। ਭੁੱਕੀ ਅਫੀਮ ਰੋਕਣ ਵਾਲਿਆਂ ਨੇ ਰਵਾਇਤੀ ਨਸ਼ਾ ਹੀ ਘੋਸ਼ਿਤ ਕਰਵਾ ਦਿੱਤਾ। ਠੇਕਿਆਂ ਨੇ ਤਾਂ ਕਰੋਨਾ ਨੂੰ ਵੀ ਹਰਾ ਦਿੱਤਾ। ਨਕਲੀ ਸ਼ਰਾਬਾਂ ਦੀਆਂ ਫੈਕਟਰੀਆਂ ਬਣਾ ਜ਼ਹਿਰ ਵਿੱਚ ਪਾ ਦਿੱਤਾ। ਨਸ਼ਾ ਤਸਕਰਾਂ ਅੱਗੇ ਪਿੱਛੇ ਗੱਡੀਆਂ ਦਾ ਕਾਫਲਾ ਚਲਾ ਦਿੱਤਾ। ਬਾਬੇ ਨਾਨਕ ਦੀ ਧਰਤੀ ਨੂੰ ਨਰਕ ਬਣਾ ਦਿੱਤਾ। ਇਹ ਕਾਲਜ ਸਕੂਲਾਂ ਵਿੱਚ ਤੁਹਾਡੇ ਵੀ ਬੱਚੇ ਪੜ੍ਹਦੇ ਨੇ, ਨਸ਼ਾ ਕਰਨ ਵੰਡੇ ਵਾਲਿਆਂ ਤੋਂ ਹੀ ਖੜਦੇ ਨੇ। ਆਪਦੇ ਬੱਚੇ ਦੇ ਹੀ ਮੂੰਹ ਕਿਉਂ ਚਿੱਟਾ ਲਾ ਦਿੱਤਾ? ਪੜ੍ਹਦੇ ਦਾ ਨਾਮ ਨਸ਼ਾ ਛੁਡਾਓ ਕੇਂਦਰ ਵਿੱਚ ਲਿਖਵਾ ਦਿੱਤਾ। ਪੈਸੇ ਨੇ ਤਾਂ ਜ਼ਮੀਰ ਹੀ ਮਰਵਾ ਦਿੱਤਾ। ਜੋ ਰਲ ਮਿਲ ਕੇ ਗੰਢ ਧੁੱਪ ਲਾਈ ਹੈ, ਤੁਹਾਡੇ ਘਰ ਨੂੰ ਵੀ ਖਾਊਗੀ। ਗੁਆਂਢੀਆਂ ਦੇ ਘਰ ਲੱਗੀ ਅੱਗ ਤੁਹਾਡਾ ਘਰ ਵੀ ਜਲਾਊਗੀ। ਨਸ਼ਾ ਵੰਡਾਇਆ, ਹਥਿਆਰ ਚੁਕਵਾਇਆ, ਗੁੰਡਾ ਗੈਂਗਸਟਰ ਬਣਾਇਆ, ਫਿਰ ਬੇਕਸੂਰ ਦਾ ਝੂਠਾ ਮੁਕੱਦਮਾ ਬਣਾ ਦਿੱਤਾ। ਬਾਬੇ ਨਾਨਕ ਦੀ ਧਰਤੀ ਨੂੰ ਨਰਕ ਬਣਾ ਦਿੱਤਾ। ਦੇਸ਼ ਦਾ ਪਹਿਲਾ ਸੂਬਾ ਉੜਤਾ ਪੰਜਾਬ ਬਣਾ ਦਿੱਤਾ। ਕਿੰਨੇ ਪੁੱਤ ਜਵਾਨੀ ਸੋ ਗਏ, ਕਿੰਨੇ ਪੁੱਤ ਜਵਾਨੀ ਸੋ ਗਏ, ਸੁਪਨਿਆਂ ਨੂੰ ਆਪਣੇ ਮਾਵਾਂ ਦੀਆਂ ਅੱਖਾਂ ਰਾਹੀਂ ਧੋ ਗਏ। ਟੀਕਾ ਸਿਰਿੰਜਾਂ ਵਿੱਚ ਹੀ ਰਹਿ ਗਈਆਂ, ਸਾਰਾ ਨਾੜੀਆਂ ਖੂਨ ਨਾਲ ਹੀ ਬਹਿ ਗਈਆਂ। ਪੱਗਾਂ ਚੁੰਨੀ ਤੇ ਪਾ ਦਿੱਤਾ ਘੱਟਾ, ਸਾਰਾ ਪੰਜਾਬ ਨਸ਼ੇ ਤੇ ਲਾ ਦਿੱਤਾ। ਬਾਬੇ ਨਾਨਕ ਦੀ ਧਰਤੀ ਨੂੰ ਨਰਕ ਬਣਾ ਦਿੱਤਾ। ਦੇਸ਼ ਦਾ ਪਹਿਲਾ ਸੂਬਾ ਉੜਤਾ ਪੰਜਾਬ ਬਣਾ ਦਿੱਤਾ। ਬਾਬੇ ਨਾਨਕ ਨੇ ਇਸ ਧਰਤੀ ਤੇ ਗੁਰਬਾਣੀ ਲਿਖੀ ਸੀ, ਜ਼ਿੰਦਗੀ ਬਿਤਾਉਣ ਦੀ ਇੱਕ ਕਹਾਣੀ ਲਿਖੀ ਸੀ। ਇਸ ਧਰਤੀ ਤੇ ਦੁਨੀਆ ਸੱਚੇ ਸੁੱਚੇ ਨਿਸ਼ਾਨੀ ਲਿਖੀ ਸੀ। ਇਸ ਧਰਤੀਆਂ ਤੇ ਪਾਪੀਆਂ ਨੇ ਕੀ ਰਲਾ ਦਿੱਤਾ, ਇੱਕ ਇੱਕ ਕਰ ਹੰਝੂ ਰਵਾ ਦਿੱਤਾ। ਨੌਕਰੀ ਕਰਦੇ ਨੂੰ ਨਸ਼ਾ ਵੰਡਣ ਨਾ ਦਿੱਤਾ, ਸਾਰਾ ਪੰਜਾਬ ਨਸ਼ੇ ਤੇ ਲਾ ਦਿੱਤਾ। ਪਾਕਿਸਤਾਨੀ ਬਾਰਡਰੋਂ ਨਵੇਂ ਚਿੱਟੇ ਕਾਲੇ ਮੰਗਵਾ ਲਏ, ਸਰਹੱਦ ਮੁਲਕ ਦੀ ਇੱਜ਼ਤ ਜਾਨ ਨੂੰ ਖਤਰੇ ਵਿੱਚ ਪਾ ਦਿੱਤੇ। ਐਨੀ ਸਖਤ ਬਾਰਡਰ ਸੁਰੱਖਿਆ ਤੋਂ ਨਸ਼ਾ ਕਿਵੇਂ ਟਪਾ ਦਿੱਤਾ? ਜ਼ਿੰਦਗੀ ਦਾ ਮੁੱਲ ਹੀ ਘਟਾ ਦਿੱਤਾ, ਉਮਰਾਂ ਦਾ ਰੌਲਾ ਪੱਲੇ ਪਾ ਦਿੱਤਾ, ਸਾਰਾ ਪੰਜਾਬ ਨਸ਼ੇ ਤੇ ਲਾ ਦਿੱਤਾ। ਤੰਬਾਕੂ ਜਰਦਾ ਦਾ ਖੋਖਾ ਗਲੀ ਗਲੀ ਨੁੱਕੜ ਨੁੱਕੜ ਖੁਲਵਾ ਦਿੱਤਾ। ਕਈ ਨਸ਼ਿਆਂ ਨੂੰ ਤਾਂ ਆਮ ਚੀਜ਼ ਹੀ ਬਣਾ ਦਿੱਤਾ। ਬਾਬੇ ਨਾਨਕ ਦੀ ਧਰਤੀ ਨੂੰ ਨਰਕ ਬਣਾ ਦਿੱਤਾ। ਦੇਸ਼ ਦਾ ਪਹਿਲਾ ਸੂਬਾ ਉੜਤਾ ਪੰਜਾਬ ਬਣਾ ਦਿੱਤਾ। ਸਾਰਾ ਪੰਜਾਬ ਨਸ਼ੇ ਤੇ ਲਾ ਦਿੱਤਾ। ਕਈ ਪਿੰਡਾਂ ਦੇ ਪਿੰਡ ਦਾਰੂ ਕੱਢਣ ਲਾ ਦਿੱਤੇ, ਕਿਉਂ ਲਾਲ ਖੂਨ ਚਿੱਟਾ ਕਰਵਾ ਦਿੱਤਾ? ਬਾਬੇ ਨਾਨਕ ਦੀ ਧਰਤੀ ਨੂੰ ਨਰਕ ਬਣਾ ਦਿੱਤਾ। ਦੇਸ਼ ਦਾ ਪਹਿਲਾ ਸੂਬਾ ਉੜਤਾ ਪੰਜਾਬ ਬਣਾ ਦਿੱਤਾ। ਦੇਸ਼ ਦਾ ਪਹਿਲਾ ਸੂਬਾ ਉੜਤਾ ਪੰਜਾਬ ਬਣਾ ਦਿੱਤਾ। ਧੰਨਵਾਦ।
ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁਰਲੀਨ ਕੌਰ ਹੈ। ਮੇਰੇ ਪਿਤਾ ਦਾ ਨਾਮ ਸਰਦਾਰ ਹਰਜਸਪ੍ਰੀਤ ਸਿੰਘ ਹੈ। ਮੈਂ ਧੁੱਗਾ ਕਲਾਂ ਵਿਖੇ ਰਹਿੰਦੀ ਹਾਂ। ਮੇਰੇ ਸਕੂਲ ਦਾ ਨਾਮ ਸੰਤ ਬਾਬਾ ਹਰਨਾਮ ਸਿੰਘ ਹੈ। ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਹੀ ਹਾਂ, ਅਰਦਾਸ ਦੀ ਸ਼ਕਤੀ। ਇੱਕ ਜੰਗਲ ਵਿੱਚ ਇੱਕ ਹਿਰਨ ਰਹਿੰਦਾ ਸੀ। ਇੱਕ ਦਿਨ ਉਸ ਨੂੰ ਇੱਕ ਸ਼ਿਕਾਰੀ ਨੇ ਦੇਖ ਲਿਆ। ਸ਼ਿਕਾਰੀ ਉਸ ਦਾ ਸ਼ਿਕਾਰ ਕਰਨਾ ਚਾਹੁੰਦਾ ਸੀ। ਸ਼ਿਕਾਰੀ ਨੇ ਜਾਲ ਵਿਛਾਇਆ, ਆਸ-ਪਾਸ ਨਾ ਨਿਕਲ ਸਕੇ, ਇਸ ਲਈ ਉਸਨੇ ਉਹਦੇ ਅੱਗੇ ਸ਼ਿਕਾਰੀ ਕੁੱਤੇ ਖੜ੍ਹੇ ਕਰ ਦਿੱਤੇ ਅਤੇ ਉਸ ਦੇ ਪਿੱਛੇ ਅੱਗ ਲਗਾ ਦਿੱਤੀ। ਹਿਰਨ ਇਸ ਭਿਆਨਕ ਨਜ਼ਾਰੇ ਨੂੰ ਦੇਖ ਕੇ ਡਰ ਗਿਆ ਸੀ। ਐਸੀ ਘੜੀ ਵਿੱਚ ਹਿਰਨ ਨੇ ਪਰਮਾਤਮਾ ਅੱਗੇ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਹੁਣ ਸਾਰਾ ਕੁਛ ਤੇਰੇ ਹੱਥ ਵਿੱਚ ਹੈ, ਮੇਰੇ ਹੱਥ ਵਿੱਚ ਕੁਝ ਵੀ ਨਹੀਂ ਹੈ, ਹੁਣ ਤੂੰ ਹੀ ਮੈਨੂੰ ਬਚਾ ਸਕਦਾ ਹੈ। ਹਿਰਨ ਦੀ ਅਰਦਾਸ ਕਰਨ ਦੀ ਹੀ ਦੇਰ ਹੋਈ, ਜਦੋਂ ਨੂੰ ਤੂਫਾਨ ਆ ਗਿਆ। ਤੂਫਾਨ ਨਾਲ ਅੱਗ ਬੁਝ ਗਈ। ਥੋੜ੍ਹੀ ਦੇਰ ਬਾਅਦ ਮੀਂਹ ਆ ਗਿਆ। ਮੀਂਹ ਨਾਲ ਸ਼ਿਕਾਰੀ ਕੁੱਤੇ ਭੱਜ ਗਏ ਅਤੇ ਫਿਰ ਝਾੜੀਆਂ 'ਚੋਂ ਸੱਪ ਨਿਕਲ ਕੇ ਆਇਆ ਅਤੇ ਉਸ ਸ਼ਿਕਾਰੀ ਨੂੰ ਕੱਟ ਲਿਆ ਅਤੇ ਹਿਰਨ ਦੀ ਜਾਨ ਬਚ ਗਈ। ਉਸ ਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਇਸ ਕਹਾਣੀ ਦੀ ਸਿੱਖਿਆ ਹੈ, ਸਾਨੂੰ ਹਰ ਦਿਨ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ। ਪਰਮਾਤਮਾ ਸਾਡੇ ਅੰਗ ਸੰਗ ਹੁੰਦਾ ਹੈ। ਸੱਚੇ ਮਨ ਨਾਲ ਕੀਤੀ ਅਰਦਾਸ ਪੂਰੀ ਹੁੰਦੀ ਹੈ। ਧੰਨਵਾਦ।
ਮੇਰਾ ਨਾਮ ਪ੍ਰਿਆਂਜਲੀ ਹੈ। ਮੈਂ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਮੋੜਵਾਲ ਵਿੱਚ ਪੜ੍ਹਦੀ ਹਾਂ। ਮੈਂ ਤੁਹਾਡੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਲੋਕੀ ਕਹਿੰਦੇ ਨਸ਼ਿਆਂ ਦਾ ਹੜ੍ਹ ਹੈ ਆ ਗਿਆ, ਪਰ ਮੈਂ ਕਹਿੰਦੀ ਹਾਂ ਹੜ੍ਹ ਨਹੀਂ, ਸੁਨਾਮੀ ਹੈ ਆ ਗਈ, ਜਿਹੜੀ ਰੰਗਲੇ ਪੰਜਾਬ ਮੇਰੇ ਦੀਆਂ ਜੜ੍ਹਾਂ ਨੂੰ ਖਾ ਗਈ। ਉਜੜੇ ਨਾ ਕਿਸੇ ਮਾਂ ਦੀ ਕੁੱਖ ਓ ਪੰਜਾਬੀਓ, ਸਾਂਭ ਲਿਓ ਆਪਣੇ ਧੀਆਂ ਪੁੱਤ ਓ ਪੰਜਾਬੀਓ। ਕਿਹੋ ਜਿਹੇ ਲੋਕ ਕਿੱਥੋਂ ਇਹ ਆਏ ਨੇ, ਜਿਨ੍ਹਾਂ ਨੇ ਮਾਵਾਂ ਦੇ ਧੀਆਂ ਪੁੱਤ ਨਸ਼ਿਆਂ 'ਤੇ ਲਾਏ ਨੇ। ਆਪਣਿਆਂ ਦੀ ਆਈ ਏ ਜੜ੍ਹਾਂ ਵੱਢਣ 'ਤੇ ਆਏ ਨੇ, ਕਿਉਂ ਇਹਨਾਂ ਜ਼ਮੀਰ ਮਾਰ ਮੁਕਾਏ ਨੇ। ਬਖਸ਼ ਇਹਨਾਂ ਨਸ਼ੇ ਦੇ ਸੁਦਾਗਰਾਂ ਨੂੰ ਸੁਮੱਤ ਮੇਰੇ ਮਾਲਕਾ, ਭੋਰੇ ਮਾੜੀ ਮੋਟੀ ਬਚੀ ਹੋਵੇ ਰੱਤ ਮੇਰੇ ਮਾਲਕਾ। ਮੌਤ ਦੀ ਥਾਂ ਵੰਡਣ ਨੇ ਖੁਸ਼ੀਆਂ ਦੇ ਘੇਰੇ ਓ ਮਾਲਕਾ, ਗੂੰਜਣ ਹਾਸੇ ਹਰ ਇੱਕ ਦੇ ਵਿਹੜੇ ਓ ਮਾਲਕਾ। ਮੁੜ ਪੰਜਾਬ ਮੇਰਾ ਰੰਗਲਾ ਪੰਜਾਬ ਬਣ ਜਾਵੇ, ਖੁਸ਼ੀਆਂ ਦਾ ਛਣਕਾਟਾ ਹਰ ਮੁਖੜੇ 'ਤੇ ਆਵੇ। ਪੂਰੀ ਦੁਨੀਆ 'ਚ ਪੰਜਾਬ ਆਪਣਾ ਸਿੱਕਾ ਜਮਾਵੇ, ਪੰਜਾਬ ਤੋਂ ਜਵਾਨੀ ਤੋਂ ਹਰ ਕੋਈ ਵਾਰੇ ਵਾਰੇ ਜਾਵੇ। ਧੰਨਵਾਦ।
ਮੇਰਾ ਨਾਮ ਵਿਸ਼ਨੂੰ ਹੈ। ਮੈਂ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਮੋਹਣਵਾਲ ਵਿੱਚ ਪੜ੍ਹਦਾ ਹਾਂ। ਮੈਂ ਤੁਹਾਡੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ। ਦਿਨ ਪੇਪਰਾਂ ਦੇ ਆਏ ਬੱਚਿਓ, ਮਨ ਲਾ ਕੇ ਕਰਿਓ ਪੜ੍ਹਾਈ ਬੱਚਿਓ। ਦਿਨ ਪੇਪਰਾਂ ਦੇ ਆਏ ਬੱਚਿਓ, ਮਨ ਲਾ ਕੇ ਕਰਿਓ ਪੜ੍ਹਾਈ ਬੱਚਿਓ। ਹੈ ਮਿਹਨਤ ਨਾਲ ਸੱਚਾਈ ਬੱਚਿਓ, ਨਕਲ ਹੈ ਬੁਰਾਈ ਬੱਚਿਓ। ਹਰ ਵਿਸ਼ੇ 'ਚ ਫਸਟ ਡਿਵੀਜ਼ਨ ਬੱਚਿਓ, ਹਰ ਪ੍ਰਸ਼ਨ ਕਰਨਾ ਰਿਵੀਜ਼ਨ ਬੱਚਿਓ। ਮੈਰਿਟ ਵਿੱਚ ਵੀ ਆਉਣਾ ਪੱਕਾ ਬੱਚਿਓ, ਸਮਝ ਕੇ ਕਰਨਾ ਨਹੀਂ ਲਾਣਾ ਰੱਟਾ ਬੱਚਿਓ। ਅਧਿਆਪਕਾਂ ਮਾਂ ਬਾਪ ਦਾ ਨਾਮ ਚਮਕਾਉਣਾ ਬੱਚਿਓ, ਸਮਝ ਕੇ ਕਰਨਾ ਨਹੀਂ ਲਾਣਾ ਰੱਟਾ ਬੱਚਿਓ। ਦਿਨ ਪੇਪਰਾਂ ਦੇ ਆਏ ਬੱਚਿਓ, ਮਨ ਲਾ ਕੇ ਕਰਿਓ ਪੜ੍ਹਾਈ ਬੱਚਿਓ। ਧੰਨਵਾਦ।
ਮੇਰਾ ਨਾਮ ਰੀਆ ਹੈ। ਮੇਰੇ ਸਕੂਲ ਦਾ ਨਾਮ ਸਰਕਾਰੀ ਐਲੀਮੈਂਟਰੀ ਸਕੂਲ ਤਲਵੰਡੀ ਕਲਾਂ ਹੈ। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ, ਜਿਸ ਦਾ ਨਾਮ ਹੈ ਇੱਕ ਦੂਣੀ ਦੂਣੀ। ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਵੱਡਿਆਂ ਦਾ ਸਾਰੇ ਕਰੋ ਸਤਿਕਾਰ। ਤਿੰਨ ਦੂਣੀ ਛੇ, ਚਾਰ ਦੂਣੀ ਅੱਠ, ਆਓ ਸਾਰੇ ਰਹੀਏ ਸਦਾ ਵਿੱਚ ਇਕੱਠ। ਪੰਜ ਦੂਣੀ ਦਸ, ਛੇ ਦੂਣੀ ਬਾਰਾਂ, ਰੁੱਖ ਬੂਟਿਆਂ ਨਾਲ ਹੁੰਦੀਆਂ ਬਹਾਰ। ਸੱਤ ਦੂਣੀ ਚੌਦਾਂ, ਅੱਠ ਦੂਣੀ ਸੋਲਾਂ, ਸੋਚ ਸਮਝ ਕੇ ਸਦਾ ਮਿੱਠਾ ਬੋਲਣਾ। ਨੌ ਦੂਣੀ ਅਠਾਰਾਂ, ਦਸ ਦੂਣਾ ਵੀਹ, ਸਦਾ ਖੁਸ਼ ਰਹੋ, ਹੱਸੋ ਹੀ ਹੀ ਹੀ। ਸਾਰਿਆਂ ਨੂੰ ਧੰਨਵਾਦ।
ਮੈਂ ਅੱਜ ਤੁਹਾਡੇ ਨਾਲ ਇੱਕ ਕਵਿਤਾ ਸਾਂਝੀ ਕਰਨ ਜਾ ਰਹੀ ਹਾਂ। ਕਵਿਤਾ ਦਾ ਨਾਮ ਹੈ ਸਾਡੇ ਮੈਡਮ ਜੀ। ਸਾਡੇ ਮੈਡਮ ਪੂਜਾ ਰਾਣੀ ਕਰਦੇ ਸਦਾ ਗੱਲ ਸਿਆਣੀ, ਕਿੰਨਾ ਸਾਨੂੰ ਲਾਡ ਲਡਾਉਂਦੇ, ਸਦਾ ਪਿਆਰ ਨਾਲ ਪੜ੍ਹਾਉਂਦੇ, ਦੱਸਦੇ ਸਾਨੂੰ ਚੰਗੀਆਂ ਗੱਲਾਂ, ਕਹਿੰਦੇ ਤੁਸੀਂ ਮਾਰੋ ਮੱਲਾਂ, ਕਦੇ ਸਾਨੂੰ ਖੇਡਾਂ ਖਿਡਾਉਂਦੇ, ਨਵੀਆਂ ਨਵੀਆਂ ਬਾਤਾਂ ਪਾਉਂਦੇ, ਰੱਜ ਰੱਜ ਕਰਦੇ ਸਾਨੂੰ ਪਿਆਰ, ਅਸੀਂ ਵੀ ਕਰੀਏ ਬਹੁਤ ਸਤਿਕਾਰ। ਧੰਨਵਾਦ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਤਨਵੀ ਹੈ। ਮੈਂ ਛੇਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਮੇਰਾ ਪਿੰਡ। ਮੇਰਾ ਪਿੰਡ ਹੈ ਦਰਿਆ ਕਿਨਾਰੇ, ਦਿਸਦੇ ਜਿੱਥੋਂ ਅਜਬ ਨਜ਼ਾਰੇ। ਆਸੇ ਪਾਸੇ ਦੇ ਦ੍ਰਿਸ਼ ਨੇ ਸੋਹਣੇ, ਰੁੱਖ ਤੇ ਬੂਟੇ ਮਨ ਨੂੰ ਮੋਹਣੇ। ਦੂਰੋਂ ਦਿਸਦਾ ਵਿਸ਼ਾਲ ਹਿਮਾਲਾ, ਸ਼ਿਵਾਲਿਕ ਦੀ ਵੀ ਪਰਬਤਮਾਲਾ। ਨਾਲ ਹੈ ਵਗਦੀ ਵੱਡੀ ਨਹਿਰ, ਲੱਗਦਾ ਨੇੜੇ ਤਲਵਾੜਾ ਸ਼ਹਿਰ। ਰਲ ਮਿਲ ਸਾਰੇ ਲੋਕ ਨੇ ਰਹਿੰਦੇ, ਸੱਥਾਂ ਦੇ ਵਿੱਚ ਰਲ ਕੇ ਬਹਿੰਦੇ। ਚੰਗੜਮਾ ਪਿੰਡ ਹੈ ਬੜਾ ਮਸ਼ਹੂਰ, ਕਦੇ ਨਾ ਜਾਵਾਂ ਇਸ ਤੋਂ ਦੂਰ। ਧੰਨਵਾਦ।
ਮੇਰਾ ਨਾਮ ਕਾਸ਼ਵੀ ਹੈ। ਮੈਂ S P S model high school Sadarpur Garhshankar ਜਮਾਤ ਛੇਵੀਂ ਦੀ ਵਿਦਿਆਰਥਣ ਹਾਂ। ਮੇਰੇ ਪਿਤਾ ਜੀ ਦਾ ਨਾਮ ਸ਼੍ਰੀ ਵਿਨੇਸ਼ ਮੌਦਗਿਲ ਹੈ। ਮੇਰੀ ਮਾਤਾ ਜੀ ਦਾ ਨਾਮ ਸ਼੍ਰੀਮਤੀ ਜੋਤੀ ਕੌਸ਼ਲ ਹੈ। ਅੱਜ ਮੈਂ ਆਪਣੀ ਕਵਿਤਾ ਤੁਹਾਡੇ ਸਾਰਿਆਂ ਦੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ। ਮੇਰੀ ਕਵਿਤਾ ਦਾ ਸਿਰਲੇਖ ਹੈ ਮਾਪੇ। ਹਾਂ ਹਾਂ, ਇਹ ਸੱਚ ਹੈ, ਰੱਬ ਹੈ, ਰੱਬ ਹੈ ਤਾਂ ਸਭ ਹੈ। ਮਾਪਿਆਂ ਦੀ ਛਾਂ ਵਿੱਚ ਜੋ ਬੱਚਾ ਪਲਦਾ ਹੈ, ਇਹ ਉਸ ਦਾ ਸਬੱਬ ਹੈ। ਜੇ ਨਿਭਾਓ ਤਾਂ ਹਰ ਰਿਸ਼ਤਾ ਖਾਸ ਹੈ। ਮਾਂ ਉਮੀਦ ਹੈ, ਪਿਓ ਆਸ ਹੈ। ਹਰ ਬੱਚੇ ਨੂੰ ਲੋੜੀਂਦਾ ਦੋਵਾਂ ਦਾ ਸਾਥ ਹੈ, ਦੋਵਾਂ ਉੱਤੇ ਉਸ ਦਾ ਅਟੁੱਟ ਵਿਸ਼ਵਾਸ ਹੈ। ਡਰ ਲੱਗੇ ਤਾਂ ਮਾਪੇ ਹੋਣ, ਭੈ ਲੱਗੇ ਤਾਂ ਮਾਪੇ ਹੋਣ, ਜਿੱਤਾਂ ਵੇਲੇ ਹਾਰਾਂ ਵੇਲੇ ਕੋਲ ਮੇਰੇ ਉਹ ਆਣ ਖਲੋਣ। ਚਿੰਤਾ ਦੀ ਜਦ ਬਦਲੀ ਛਾਵੇ, ਮਾਂ ਤਾਂ ਦੌੜੀ ਦੌੜੀ ਆਵੇ। ਜਦ ਦੁਨੀਆ ਦਾ ਭੈ ਸਤਾਵੇ, ਬਾਪੂ ਝੱਟ ਗਲਵੱਕੜੀ ਪਾਵੇ। ਕੰਡਾ ਚੁੱਭੇ ਬੱਚੇ ਪੈਰੀਂ, ਤੀਰ ਕਲੇਜੇ ਵਿੱਚ ਜਾ ਲੱਗੇ। ਹਰਦਮ ਸੁੱਖਾਂ ਮੰਗੇ ਕਾਸ਼ਵੀ, ਮਾਪਿਆਂ ਨੂੰ ਤੱਤੀ ਵਾ ਨਾ ਲੱਗੇ, ਮਾਪਿਆਂ ਨੂੰ ਤੱਤੀ ਵਾ ਨਾ ਲੱਗੇ, ਕਿ ਮਾਪਿਆਂ ਨੂੰ ਤੱਤੀ ਵਾ ਨਾ ਲੱਗੇ। ਧੰਨਵਾਦ।
ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮੁਸਕਾਨ ਹੈ। ਮੈਂ ਅੱਜ ਤੁਹਾਡੇ ਸਾਹਮਣੇ ਆਪਣੀ ਲਿਖੀ ਹੋਈ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੈ ਮਾਪੇ। ਮਾਪੇ ਮੈਨੂੰ ਜਾਨ ਤੋਂ ਪਿਆਰੇ ਲੱਗਦੇ, ਸਾਹਾਂ ਨਾਲੋਂ ਨੇੜੇ ਜਿਹੜੇ ਮੇਰੇ ਵਸਦੇ। ਮਾਪੇ ਮੈਨੂੰ ਜਾਨ ਤੋਂ ਪਿਆਰੇ ਲੱਗਦੇ, ਸਾਹਾਂ ਨਾਲੋਂ ਨੇੜੇ ਜਿਹੜੇ ਮੇਰੇ ਵਸਦੇ। ਹਰ ਵੇਲੇ ਜਿਹੜੇ ਮੇਰੀ ਸੁੱਖ ਮੰਗਦੇ, ਮਾਪੇ ਮੈਨੂੰ ਜਾਨ ਤੋਂ ਪਿਆਰੇ ਲੱਗਦੇ। ਪਾਲ ਪੋਸ਼ ਜੋ ਵੱਡਾ ਕਰਦੇ, ਮੇਰੇ ਫਰਜ਼ ਅਦਾ ਨੇ ਕਰਦੇ, ਮੇਰੀ ਸੋਹਣੀ ਜ਼ਿੰਦਗੀ ਦੇ ਲਈ ਦਿਨ ਰਾਤ ਕਮਾਈਆਂ ਕਰਦੇ। ਮੇਰੇ ਲਈ ਦੁੱਖ ਸਾਰੇ ਜਰਦੇ, ਮਾਪੇ ਮੈਨੂੰ ਜਾਨ ਤੋਂ ਪਿਆਰੇ ਲੱਗਦੇ। ਪੜ੍ਹਾਉਂਦੇ ਲਿਖਾਉਂਦੇ ਕਰਕੇ ਕਮਾਈਆਂ, ਕਈ ਵਾਰ ਘਰ ਵਿੱਚ ਤੰਗੀਆਂ ਆਈਆਂ। ਦੁੱਖ ਕਦੀ ਆਉਣ ਨਹੀਂ ਉਹ ਦਿੰਦੇ ਸਾਡੇ ਨੇੜੇ, ਹਰ ਵੇਲੇ ਸੁੱਖਾਂ ਵਾਲਾ ਪੱਖਾ ਰਹਿਣ ਝੱਲਦੇ, ਮਾਪੇ ਮੈਨੂੰ ਜਾਨ ਤੋਂ ਪਿਆਰੇ ਲੱਗਦੇ। ਧੀਆਂ ਨੂੰ ਵਿਆਹ ਕੇ ਮਾਪੇ ਸਹੁਰੇ ਘਰ ਤੋਰਦੇ, ਹੰਝੂਆਂ ਦੇ ਮੋਤੀ ਅੱਖਾਂ ਵਿੱਚੋਂ ਰੋੜਦੇ। ਹੱਥ ਜੋੜ ਅਰਦਾਸਾਂ ਨੇ ਕਰਦੇ, ਸੁਖੀ ਰਹਿਣ ਬੱਚੇ ਬਸ ਇਹੀਓ ਮੰਗ ਮੰਗਦੇ, ਸੁਖੀ ਰਹਿਣ ਬੱਚੇ ਬਸ ਇਹੀਓ ਮੰਗ ਮੰਗਦੇ, ਮਾਪੇ ਮੈਨੂੰ ਜਾਨ ਤੋਂ ਪਿਆਰੇ ਲੱਗਦੇ। ਧੰਨਵਾਦ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਕਸ਼ਾ ਹੈ। ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦੀ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਐਲੀਮੈਂਟਰੀ ਸਕੂਲ ਖਾਨਪੁਰ ਹੈ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਸ਼ਹੀਦ ਊਧਮ ਸਿੰਘ। ਜਿਸ ਮਿੱਟੀ ਨੇ ਊਧਮ ਜਾਇਆ, ਉਸ ਮਿੱਟੀ ਨੂੰ ਲਾਲ ਸਲਾਮ। ਜਿਸ ਮਿੱਟੀ ਨੇ ਊਧਮ ਜਾਇਆ, ਉਸ ਮਿੱਟੀ ਨੂੰ ਲਾਲ ਸਲਾਮ। ਅਣਖ ਜਿਹੜਾ ਵਾਰ ਗਿਆ ਜਿੰਦ ਜਾਨ। ਤੇਰਾਂ ਅਪ੍ਰੈਲ ਸੰਨ ਉੱਨੀ ਸੌ ਉੱਨੀ ਦਿਨ ਕਾਲਾ ਸੀ ਚੜ੍ਹਿਆ। ਤੇਰਾਂ ਅਪ੍ਰੈਲ ਸੰਨ ਉੱਨੀ ਸੌ ਉੱਨੀ ਦਿਨ ਕਾਲਾ ਸੀ ਚੜ੍ਹਿਆ। ਬੱਚੇ ਬੁੱਢੇ ਬਾਲ ਤੜਪਦੇ, ਖੂਹ ਲਾਸ਼ਾਂ ਨਾਲ ਭਰਿਆ। ਬੱਚੇ ਬੁੱਢੇ ਬਾਲ ਤੜਪਦੇ, ਖੂਹ ਲਾਸ਼ਾਂ ਨਾਲ ਭਰਿਆ।
ਇੱਕੀ ਸਾਲ ਰਿਹਾ ਜੋ ਭਾਲਦਾ ਦਿਲ ਵਿੱਚ ਅੱਗ ਛੁਪਾ ਕੇ, ਇੱਕੀ ਸਾਲ ਰਿਹਾ ਜੋ ਭਾਲਦਾ ਦਿਲ ਵਿੱਚ ਅੱਗ ਛੁਪਾ ਕੇ, ਜਲਿਆਂਵਾਲਾ ਬਾਗ ਦਾ ਕਾਤਿਲ ਰੋੜਿਆ ਲੰਦਨ ਜਾ ਕੇ, ਜਲਿਆਂਵਾਲਾ ਬਾਗ ਦਾ ਕਾਤਿਲ ਰੋੜਿਆ ਲੰਦਨ ਜਾ ਕੇ। ਜਿਸ ਮਿੱਟੀ ਨੇ ਊਧਮ ਜਾਇਆ, ਉਸ ਮਿੱਟੀ ਨੂੰ ਲਾਲ ਸਲਾਮ, ਅਣਖ ਜਿਹੜਾ ਵਾਰ ਗਿਆ ਜਿੰਦ ਜਾਨ। ਧੰਨਵਾਦ।
ਮੇਰਾ ਨਾਮ ਵਿਜੇ ਹੈ। ਮੇਰੇ ਸਕੂਲ ਦਾ ਨਾਮ ਸਰਕਾਰੀ ਐਲੀਮੈਂਟਰੀ ਸਕੂਲ ਖਾਨਪੁਰ ਹੈ। ਮੇਰਾ ਬਲੋਕ ਮਾਹਿਲਪੁਰ ਵਨ ਹੈ। ਅੱਜ ਮੇਰਾ ਬੋਲਣ ਦਾ ਟੋਪਿਕ ਹੈ ਇੰਨੀ ਗਰਮੀ, ਇੰਨੀ ਗਰਮੀ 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 ਦਾ ਕਾਰਨ ਕੀ ਆ? ਅਸੀਂ ਆਪ ਜਾਣਦੇ ਹਾਂ। ਅਸੀਂ ਦਰੱਖਤਾਂ ਨੂੰ ਕੱਟਦੇ ਹਾਂ, ਰੁੱਖਾਂ ਨੂੰ ਕੱਟਦੇ ਹਾਂ, ਉਹਦੇ ਕਰਕੇ ਗਰਮੀ ਵੱਧਦੀ ਆ। ਜੇ ਅਸੀਂ ਦਰੱਖਤਾਂ ਨੂੰ ਘੱਟ ਕੱਟ ਦਈਏ ਕੱਟ ਕੱਟਣਾ, ਉਹਨਾਂ ਗਰਮੀ ਦਾ ਅਸੀਂ ਕਾਬੂ ਪਾ ਸਕਦੇ ਹਾਂ। ਪਰ ਅਸੀਂ ਇਹ ਜਾਣਦੇ ਹੋਏ ਵੀ ਅਸੀਂ ਦਰੱਖਤਾਂ ਨੂੰ ਕੱਟਦੇ ਹਾਂ ਅਤੇ ਕੱਟਣ ਤੋਂ ਬਾਅਦ ਵੀ ਅਸੀਂ ਉਹਦੇ ਬਦਲੇ ਇੱਕ ਹੋਰ ਰੁੱਖ ਲਾ ਸਕਦੇ, ਪਰ ਅਸੀਂ ਲਾਉਂਦੇ ਨਹੀਂ। ਇਹ ਸਾਡੀ ਕਮੀ ਆ। ਜੇ ਇਸੀ ਤਰ੍ਹਾਂ ਰੁੱਖ ਕੱਟੇ ਗਏ ਤਾਂ ਅੱਗੇ ਜਾ ਕੇ ਗਰਮੀ ਵੱਧ ਸਕਦੀ ਹੈ, ਜਿਹਦੇ ਵਿੱਚ ਮਨੁੱਖ ਕੀ, ਜੀਵ ਜੰਤੂ ਕਿਸੇ ਦਾ ਵੀ ਜੀਣਾ ਔਖਾ ਆ। ਅਤੇ ਇਸੇ ਤਰ੍ਹਾਂ ਜੇ ਗਰਮੀ ਪਈ, ਰੁੱਖ ਨਹੀਂ ਲਾਏ ਗਏ, ਧਰਤੀ ਬੰਜਰ ਹੋ ਜਾਣਾ, ਸਰਵਨਾਸ਼ ਹੋ ਜਾਣਾ। ਇੱਥੇ ਮੀਂਹ ਨਹੀਂ ਪੈਣਾ, ਪੀਣ ਨੂੰ ਕੁਛ ਮਿਲਣਾ ਨਹੀਂ ਆ, ਫਸਲਾਂ ਨਹੀਂ ਉੱਗਣੀਆਂ, ਫਿਰ ਖਾਣ ਨੂੰ ਕੀ ਮਿਲੂਗਾ? ਜੇ ਅਸੀਂ ਹਜੇ ਤੋਂ ਵੀ ਰੁੱਖ ਲਾਉਣਾ ਸਟਾਰਟ ਕਰੀਏ ਨਾ, ਫਿਰ ਵੀ ਅਸੀਂ ਅ ਇਸ ਗਰਮੀ 'ਤੇ ਕਾਬੂ ਪਾ ਸਕਦੇ ਹਾਂ। ਅਤੇ ਅਸੀਂ ਆਪਣੇ ਘਰਾਂ 'ਚ ਤਾਂ ਏ ਸੀ ਲਾ ਲਏ ਅਤੇ ਇਹ ਕਦੇ ਸੋਚਿਆ ਜੇ ਬਾਹਰ ਰੁੱਖ ਨਹੀਂ ਲਾਏ, ਏ ਸੀ ਲਾਏ ਤਾਂ ਉਹ ਵੀ ਬਿਜਲੀ ਨਾਲ ਚੱਲਦੇ ਆ। ਜੇ ਬਿਜਲੀ ਨਹੀਂ ਹੋਊਗੀ ਜੇ ਬਾਹਰ ਜਾ ਕੇ ਕੀ ਕਰੂੰਗੇ? ਹੁਣ ਤੁਸੀਂ ਵੀ ਇਹ ਜਾਣਦੇ ਆ, ਇੰਨੀ ਦੂਰੋਂ ਦੂਰੋਂ ਆਏ ਆ ਤੁਸੀਂ ਵੀ, ਫਿਰ ਕਿੰਨੀ ਗਰਮੀ 'ਚ ਆਏ ਆ, ਕਿੰਨੀ ਮੁਸ਼ਕਿਲਾਂ ਕੱਟ ਕੇ। ਅਤੇ ਮੈਂ ਵੀ ਐਸੇ ਬਹੁਤ ਮੁਸ਼ਕਿਲਾਂ ਕੱਟੀਆਂ, ਪਰ ਜੇ ਅਸੀਂ ਦਰੱਖਤ ਲਾਉਂਗੇ ਨਾ ਤਾਂ ਸਾਨੂੰ ਕਿੰਨਾ ਫਾਇਦਾ ਆ। ਉਹ ਸਾਨੂੰ ਠੰਡੀ ਛਾਂ ਦਿੰਦੇ ਆ, ਹਵਾ ਦਿੰਦੇ ਆ ਅਤੇ ਜੜੀਆਂ ਬੜੇ ਕਈ ਫਾਇਦੇ ਹੁੰਦੇ ਆ, ਅਤੇ ਅਸੀਂ ਉਹਨਾਂ ਨੂੰ ਛੱਡ ਕੇ ਏਸੀਆਂ ਪਿੱਛੇ ਭੱਜਦੇ ਆ। ਕਿਉਂ? ਇਹ ਸਾਡੀ ਕਮੀ ਆ। ਅਤੇ ਮੈਂ ਆਪਣੇ ਅਧਿਆਪਕ ਸਾਹਿਬਾਨਾਂ ਦਾ ਧੰਨਵਾਦ ਕਰਦਾ ਕਿ ਮੈਨੂੰ ਅੱਗੇ ਆਉਣ ਦਾ, ਬੋਲਣ ਦਾ ਮੌਕਾ ਦਿੱਤਾ। ਧੰਨਵਾਦ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਫਸ਼ਾ ਹੈ, ਮੈਂ ਪੰਜਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਐਲੀਮੈਂਟਰੀ ਸਕੂਲ ਖਾਨਪੁਰ ਹੈ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਧੀ। ਪੁੱਤਾਂ ਦੀਆਂ ਤੁਸੀਂ ਵੰਡਦੇ ਹੋ ਲੋਹੜੀਆਂ, ਪੁੱਤਾਂ ਦੀਆਂ ਤੁਸੀਂ ਵੰਡਦੇ ਹੋ ਲੋਹੜੀਆਂ, ਧੀ ਕਿਉਂ ਕਰੀ ਜਾਂਦੇ ਹੋ ਜੱਗ ਤੋਂ ਥੋੜ੍ਹੀਆਂ, ਧੀ ਕਿਉਂ ਕਰੀ ਜਾਂਦੇ ਹੋ ਜੱਗ ਤੋਂ ਥੋੜ੍ਹੀਆਂ। ਧੀ ਪੁੱਤ ਦੇ ਫਰਕ ਨੂੰ ਮਨ ਚੋਂ ਉਤਾਰੋ ਲੋਕੋ, ਧੀ ਪੁੱਤ ਦੇ ਫਰਕ ਨੂੰ ਮਨ ਚੋਂ ਉਤਾਰੋ ਲੋਕੋ, ਧੀਆਂ ਨੂੰ ਨਾ ਮਾਰੋ ਲੋਕੋ, ਧੀਆਂ ਨੂੰ ਨਾ ਮਾਰੋ, ਧੀਆਂ ਨੂੰ ਨਾ ਮਾਰੋ ਲੋਕੋ, ਧੀਆਂ ਨੂੰ ਨਾ ਮਾਰੋ। ਪੁੱਤਾਂ ਨੂੰ ਤੁਸੀਂ ਹਰ ਦੁੱਖ ਸਹਿ ਕੇ ਪਾਲਦੇ ਹੋ, ਪੁੱਤਾਂ ਨੂੰ ਤੁਸੀਂ ਹਰ ਦੁੱਖ ਸਹਿ ਕੇ ਪਾਲਦੇ ਹੋ, ਧੀ ਨੂੰ ਫਿਰ ਕਿਉਂ ਪੇਟ ਅੰਦਰ ਮਾਰਦੇ ਹੋ, ਧੀ ਨੂੰ ਫਿਰ ਕਿਉਂ ਪੇਟ ਅੰਦਰ ਮਾਰਦੇ ਹੋ। ਧੀਆਂ ਤੇ ਇਹ ਕਹਿਰ ਨਾ ਗੁਜ਼ਾਰੋ ਲੋਕੋ, ਧੀਆਂ ਤੇ ਇਹ ਕਹਿਰ ਨਾ ਗੁਜ਼ਾਰੋ ਲੋਕੋ, ਧੀਆਂ ਨੂੰ ਨਾ ਮਾਰੋ ਲੋਕੋ, ਧੀਆਂ ਨੂੰ ਨਾ ਮਾਰੋ, ਧੀਆਂ ਨੂੰ ਨਾ ਮਾਰੋ ਲੋਕੋ, ਧੀਆਂ ਨੂੰ ਨਾ ਮਾਰੋ।
ਧੀਆਂ ਹੀ ਵੱਡੀਆਂ ਹੋ ਕੇ ਮਾਵਾਂ ਬਣਨ, ਧੀਆਂ ਹੀ ਵੱਡੀਆਂ ਹੋ ਕੇ ਮਾਵਾਂ ਬਣਨ, ਸਾਧੂ ਸੰਤਾਂ ਤੇ ਸੂਰਬੀਰਾਂ ਨੂੰ ਜਣਨ। ਬਾਬੇ ਨਾਨਕ ਦੀ ਕਹੀ ਗੱਲ ਨੂੰ ਗੁਜ਼ਾਰੋ ਲੋਕੋ, ਬਾਬੇ ਨਾਨਕ ਦੀ ਕਹੀ ਗੱਲ ਨੂੰ ਗੁਜ਼ਾਰੋ ਲੋਕੋ, ਧੀਆਂ ਨੂੰ ਨਾ ਮਾਰੋ ਲੋਕੋ, ਧੀਆਂ ਨੂੰ ਨਾ ਮਾਰੋ, ਧੀਆਂ ਨੂੰ ਨਾ ਮਾਰੋ ਲੋਕੋ, ਧੀਆਂ ਨੂੰ ਨਾ ਮਾਰੋ। ਕੋਈ ਅੰਬਰਾਂ 'ਚ ਫੀਰੂ ਜਹਾਜ਼ ਉਡਾਈ, ਕੋਈ ਬਣ ਅਫਸਰ ਖਤਮ ਕਰੂ ਬਣਾਈ। ਧੀਆਂ ਦੇ ਭਵਿੱਖ ਸੰਵਾਰੋ ਲੋਕੋ, ਧੀਆਂ ਦਾ ਭਵਿੱਖ ਸੰਵਾਰੋ ਲੋਕੋ, ਧੀਆਂ ਨੂੰ ਨਾ ਮਾਰੋ ਲੋਕੋ, ਧੀਆਂ ਨੂੰ ਨਾ ਮਾਰੋ, ਧੀਆਂ ਨੂੰ ਨਾ ਮਾਰੋ ਲੋਕੋ, ਧੀਆਂ ਨੂੰ ਨਾ ਮਾਰੋ। ਧੰਨਵਾਦ।
ਸਭ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਹੈ ਰਾਜਵੀਰ ਸਿੰਘ। ਮੈਂ ਸੰਤ ਬਾਬਾ ਹਰਨਾਮ ਸਿੰਘ ਖਾਲਸਾ ਮਾਡਲ ਸਕੂਲ ਵਿੱਚ ਪੜ੍ਹਦਾ ਹਾਂ ਅਤੇ ਮੇਰੀ ਕਵਿਤਾ ਦਾ ਵਿਸ਼ਾ ਹੈ ਇਕਾਂਤ। ਇੱਕ ਅਣਛੂਹਾ ਸਫ਼ਰ ਹੈ ਇਕਾਂਤ, ਸੁੰਨਤਾ ਦੇ ਸਾਗਰ ਦਾ ਨਾਵਿਕ। ਲੱਖਾਂ ਤਾਰੇ ਮੇਰੀ ਰਾਤਾਂ ਦੇ ਆਕਾਸ਼, ਪਰ ਚੰਨ ਹਰ ਵਾਰ ਗੈਰ ਹਾਜ਼ਰ। ਹਰ ਖਾਮੋਸ਼ੀ ਮੇਰੇ ਅੰਦਰ ਦੀ ਇੱਕ ਕਹਾਣੀ ਸੁਣਾਉਂਦੀ ਹੈ। ਰੁੱਖ ਦੀਆਂ ਜੜ੍ਹਾਂ ਮਿੱਟੀ 'ਚ ਗੁੰਮ, ਜਿਵੇਂ ਮੌਨ ਸਾਕੀ ਬਣਾਉਂਦੀ ਹੈ। ਇਸ ਇਕਾਂਤ ਦੀ ਗਹਿਰਾਈ ਵਿੱਚ ਮੈਂ ਭਾਲਦਾ ਹਾਂ ਆਪਣੀ ਰੂਹ ਨੂੰ, ਖੁਦ ਨੂੰ ਖੋਜਣ ਦੀ ਕਲਾ ਬਸੇਰਾ, ਜਿੱਥੇ ਹਰ ਥਾਂ ਹਰ ਸਾਹ ਇੱਕ ਕਿਤਾਬ ਖੋਲ੍ਹੇ, ਆਪਣੇ ਆਪ ਨਾਲ ਮੇਲਾ ਮੇਰਾ। ਵਿਚਾਰਾਂ ਦੇ ਜੰਗਲ ਵਿੱਚ ਮੈਂ ਰਾਹ ਭੁੱਲਿਆ ਮੁਸਾਫਿਰ, ਭਾਲਦਾ ਹਾਂ ਇੱਕ ਚਿੰਗਾਰੀ ਜੋ ਮੇਰੇ ਅਸਤਿਤਵ ਦੀ ਸਵੇਰ ਹੈ। ਇਸ ਇਕਾਂਤ ਦੀ ਪਾਠਸ਼ਾਲਾ ਵਿੱਚ ਮੈਂ ਅਕਸਰ ਸਿੱਖਦਾ ਹਾਂ, ਜਿਵੇਂ ਪੱਤੀ ਤੋਂ ਵਿਛੜਨਾ ਬਸੰਤ ਨੂੰ ਬੁਲਾਉਂਦਾ ਹੈ। ਇਹ ਅਕ ਇਕਾਂਤ ਨਾ ਸਜ਼ਾ ਹੈ, ਨਾ ਖਾਲੀਪਨ ਦਾ ਨਾਮ, ਇਹ ਇੱਕ ਜਾਦੂਈ ਦਰਪਣ ਹੈ ਜੋ ਆਤਮਾ ਦੇ ਅਸਲ ਰੂਪ ਨੂੰ ਕਰਦਾ ਹੈ ਬੇਨਕਾਬ। ਧੰਨਵਾਦ ਜੀ।
ਮੇਰਾ ਨਾਮ ਜਸਕਰਨ ਸਿੰਘ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇਨਵਾਲ ਕਲਾਂ ਵਿੱਚ ਪੜ੍ਹਦਾ ਹਾਂ। ਮੈਂ ਜੋ ਗੀਤ ਲਿਖਿਆ ਹੈ, ਉਸ ਦਾ ਨਾਂ ਹੈ ਨਸ਼ਾ। ਮੈਂ ਇਕੱਲਾ ਨਹੀਂ ਉਹ ਕਹਿੰਦਾ, ਸਾਰੀ ਦੁਨੀਆ ਇੱਥੇ ਕਹਿੰਦੀ ਏ, ਨਸ਼ਾ ਖਾ ਗਈ ਸਾਰੀ ਦੁਨੀਆ, ਨਸ਼ਾ ਖਾ ਗਈ ਸਾਰੀ ਦੁਨੀਆ। ਅੱਜ ਬੱਚਾ ਬੱਚਾ ਨਸ਼ੇ ਨੂੰ ਲੱਗ ਗਿਆ ਏ। ਇੱਕ ਲੱਗਾ ਦੂਜਾ ਲੱਗਦਾ, ਮਾਂ ਪਿਓ ਦੀਆਂ ਆਸਾਂ ਰੋਲ ਜਾਂਦਾ ਏ। ਇੱਕ ਲੱਗਾ ਦੂਜਾ ਲੱਗਦਾ, ਮਾਂ ਪਿਓ ਦੀਆਂ ਆਸਾਂ ਰੋਲ ਜਾਂਦਾ ਏ। ਕੁਝ ਲੱਗ ਜਾਂਦੇ ਯਾਰਾਂ ਪਿੱਛੇ, ਕੋਈ ਗਮ ਭੁਲਾਉਣ ਨੂੰ ਕਰਦਾ ਏ। ਕੁਝ ਲੱਗ ਜਾਂਦੇ ਯਾਰਾਂ ਪਿੱਛੇ, ਕੋਈ ਗਮ ਭੁਲਾਉਣ ਨੂੰ ਕਰਦਾ ਏ। ਨਸ਼ਾ ਖਾ ਗਈ ਸਾਰੀ ਦੁਨੀਆ, ਨਸ਼ਾ ਖਾ ਗਈ ਸਾਰੀ ਦੁਨੀਆ, ਅੱਜ ਬੱਚਾ ਬੱਚਾ ਨਸ਼ੇ ਨੂੰ ਲੱਗ ਗਿਆ ਏ। ਮੈਂ ਕੱਲਾ ਨਹੀਂ ਉਹ ਕਹਿੰਦਾ, ਸਾਰੀ ਦੁਨੀਆ ਇੱਥੇ ਕਹਿੰਦੀ ਏ, ਨਸ਼ਾ ਖਾ ਗਈ ਸਾਰੀ ਦੁਨੀਆ। ਦੇਖ ਜਵਾਨੀ, ਦੇਖ ਤੂੰ ਬਚਪਨ, ਹਰ ਕੋਈ ਨਸ਼ੇ ਨੂੰ ਲੱਗਿਆ। ਦੇਖ ਜਵਾਨੀ, ਦੇਖ ਤੂੰ ਬਚਪਨ, ਹਰ ਕੋਈ ਨਸ਼ੇ ਨੂੰ ਲੱਗਿਆ। ਇਹ ਐਨੀ ਮਾੜੀ ਚੀਜ਼ ਏ ਨਸ਼ਾ, ਕੋਈ ਨਹੀਂ ਇਸ ਤੋਂ ਬਚਿਆ। ਇਹ ਐਨੀ ਮਾੜੀ ਚੀਜ਼ ਏ ਨਸ਼ਾ, ਕੋਈ ਨਹੀਂ ਇਸ ਤੋਂ ਬਚਿਆ। ਨਸ਼ਾ ਕੋਈ ਵੀ ਮਾੜਾ ਹੁੰਦਾ, ਨਸ਼ਾ ਕੋਈ ਵੀ ਮਾੜਾ ਹੁੰਦਾ, ਹਰ ਇੱਕ ਦਾ ਅਸਰ ਵੀ ਮਾੜਾ ਏ। ਨਸ਼ਾ ਖਾ ਗਈ ਸਾਰੀ ਦੁਨੀਆ, ਨਸ਼ਾ ਖਾ ਗਈ ਸਾਰੀ ਦੁਨੀਆ, ਅੱਜ ਬੱਚਾ ਬੱਚਾ ਨਸ਼ੇ ਨੂੰ ਲੱਗ ਗਿਆ ਏ। ਮੈਂ ਕੱਲਾ ਨਹੀਂ ਉਹ ਕਹਿੰਦਾ, ਸਾਰੀ ਦੁਨੀਆ ਇੱਥੇ ਕਹਿੰਦੀ ਏ, ਨਸ਼ਾ ਖਾ ਗਈ ਸਾਰੀ ਦੁਨੀਆ। ਕੋਈ ਜੀਭ ਦੇ ਲਗਾ ਸਵਾਦ ਨੂੰ, ਆਖਰੀ ਉਸ ਦੀ ਘੜੀ ਆਉਣੀ ਏ। ਕੋਈ ਰੋਕ ਲੋ ਇਸ ਨਸ਼ੇ ਨੂੰ, ਇਸਨੇ ਦੁਨੀਆ ਰੋਲ ਜਾਣੀ ਏ। ਕੋਈ ਜੀਭ ਦੇ ਲਗਾ ਸਵਾਦ ਨੂੰ, ਆਖਰੀ ਉਸ ਦੀ ਘੜੀ ਆਉਣੀ ਏ। ਕੋਈ ਰੋਕ ਲੋ ਇਸ ਨਸ਼ੇ ਨੂੰ, ਇਸਨੇ ਦੁਨੀਆ ਰੋਲ ਜਾਣੀ ਏ। ਰੱਬ ਵੀ ਕੰਬੀਏ ਉੱਠਿਆ, ਰੱਬ ਵੀ ਕੰਬੀਏ ਉੱਠਿਆ, ਕੈਸੀ ਘੜੀ ਹੁਣ ਵਾਪਰੀ ਏ। ਨਸ਼ਾ ਖਾ ਗਈ ਸਾਰੀ ਦੁਨੀਆ, ਨਸ਼ਾ ਖਾ ਗਈ ਸਾਰੀ ਦੁਨੀਆ, ਅੱਜ ਬੱਚਾ ਬੱਚਾ ਨਸ਼ੇ ਨੂੰ ਲੱਗ ਗਿਆ ਏ। ਨਸ਼ਾ ਖਾ ਗਈ ਸਾਰੀ ਦੁਨੀਆ। ਧੰਨਵਾਦ।
ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਵੇਗਾ। ਤੁਸੀਂ ਆਪਣੇ ਫੀਡਬੈਕ ਦੇਣੇ ਨਾ ਭੁੱਲਿਓ। ਸਾਡੀ ਟੀਵੀ ਸਕਰੀਨ ਦੇ ਉੱਪਰ ਸਾਡਾ ਫੋਨ ਨੰਬਰ ਤੇ ਈਮੇਲ ਆਈਡੀ ਫਲੈਸ਼ ਹੋ ਰਹੀ ਹੈ। ਤੁਸੀਂ ਸਾਨੂੰ WhatsApp ਵੀ ਕਰ ਸਕਦੇ ਹੋ ਜਾਂ ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ ਤੇ ਆਪਣੇ ਸੁਝਾਅ ਦੱਸ ਸਕਦੇ ਹੋ, ਕਿਉਂਕਿ ਜਿਹੜੇ ਸੁਝਾਅ ਹੁੰਦੇ ਨੇ ਉਹ ਬਹੁਤ ਜ਼ਰੂਰੀ ਨੇ, ਕਿਉਂਕਿ ਇਸ ਦੇ ਨਾਲ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਹੋਰ ਵੀ ਸੁਧਾਰ ਲਿਆ ਸਕਦੇ ਹਾਂ। ਜ਼ਰੂਰੀ ਨਹੀਂ ਤੁਸੀਂ ਖੂਬੀਆਂ ਦੱਸਣੀਆਂ, ਤੁਸੀਂ ਸਾਨੂੰ ਸਾਡੇ ਪ੍ਰੋਗਰਾਮ ਦੀਆਂ ਖਾਮੀਆਂ ਵੀ ਦੱਸ ਸਕਦੇ ਹੋ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਐਪੀਸੋਡ ਦੇ ਵਿੱਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।